ਅੱਜ ਤੁਹਾਨੂੰ ਸੰਨ 47 ਵੇਲੇ ਦੇ ਪੁਰਾਣੇ ਬਜ਼ੁਰਗ ਉਸ ਵੇਲੇ ਦੇ ਨਾਲ ਮੁਲਾਕਾਤ ਕਰਾਵਾਂਗੇ, ਜਿਨ੍ਹਾਂ ਦੀ ਮੁਸਲਮਾਨ ਭਰਾਵਾਂ ਦੇ ਨਾਲ ਬਹੁਤ ਹੀ ਗੂੜ੍ਹਾ ਪਿਆਰ ਸੀ। ਤੇ ਉਹਨਾਂ ਦੇ ਸੰਨ 47 ਵੇਲੇ ਜਦੋਂ ਉਹ ਵਿਚਾਰੇ ਇੱਥੋਂ ਗਏ ਆ, ਉਜਾੜੇ ਪਏ ਆ, ਉਹਨਾਂ ਨੂੰ ਉੱਥੇ ਸਟੇਸ਼ਨ ਤੱਕ ਛੱਡ ਕੇ ਆਉਣ ਦਾ ਸਫ਼ਰ ਤੇ ਪਿੰਡ ਵਿੱਚ ਉਹਨਾਂ ਦੇ ਇਕੱਠੇ ਰਹਿਣ ਦਾ ਸਫ਼ਰ ਕਿਹੋ ਜਿਹਾ ਸੀ, ਅੱਜ ਉਹਨਾਂ ਦੇ ਮੂੰਹੋਂ ਬਾਬਾ ਜੀ ਦੇ ਸੁਣਾਵਾਂਗੇ। ਤੇ ਤੁਸੀਂ ਉਹਨਾਂ ਦੀ ਗੱਲ ਇੱਕ ਇੱਕ ਗੌਰ ਨਾਲ ਸੁਣਿਆ ਜੋ ਵੀ ਪੁਰਾਣਿਆਂ ਬੰਦਿਆਂ ਦੇ ਕਿਵੇਂ ਪਿਆਰ ਸੀ ਤੇ ਅੱਜ ਦਾ ਪਿਆਰ ਕਿਵੇਂ ਸੀ। ਪੁਰਾਣੇ ਸੰਦਾਂ ਬਾਰੇ ਵੀ ਤੁਸੀਂ ਦੇਖੋ, ਟਾਪਾ ਪਿਆ, ਸਾਰਾ ਕੁਛ ਸਮਾਨ ਪਿਆ, ਉਦੋਂ ਇਹ ਪੁਰਾਣੇ ਹਾਲਾਤ ਸੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ, ਸਿਹਤਾਂ?
ਹਾਂ, ਹਾਂ, ਠੀਕ ਹੈ।
ਬਾਪੂ ਜੀ, ਕਿੰਨੀ ਉਮਰ ਹੋ ਗਈ?
ਹੁਣ ਮੇਰੀ <laughs> ਗਿਣਤੀ ਤਾਂ ਹੁਣ ਹੈ ਹੀ ਨਹੀਂ, 16-17 ਸਾਲਾਂ ਦਾ ਸੀ ਮੈਂ।
ਜਦੋਂ ਸੰਨ 47 ਵੇਲੇ ਵੰਡ ਹੋਈ ਹੈ, ਉਦੋਂ ਕਿੰਨੀ ਉਮਰ ਸੀ ਤੁਹਾਡੀ?
ਹਾਂ। ਉਦੋਂ 17 ਸਾਲ ਦੀ ਸੀਗੀ।
ਉਦੋਂ 17 ਸਾਲਾਂ ਦੇ ਸੀ। ਠੀਕ ਹੈ, ਤੁਹਾਨੂੰ ਪੂਰੀ ਸੁਰਤ ਸੀ ਉਦੋਂ, ਹਨਾ?
ਹਾਂ, ਸੁਰਤ ਪੂਰੀ ਸੀ।
ਉਦੋਂ ਤੁਸੀਂ ਕਿੱਥੇ ਰਹਿੰਦੇ ਹੁੰਦੇ ਸੀ?
ਅਸੀਂ ਰਹਿੰਦੇ ਸੀ ਅੰਦਰ ਬਾਹਰ।
ਅੰਦਰਲੇ ਪਾਸੇ?
ਅੰਦਰ ਬਾਹਰ।
ਅੰਦਰ ਬਾਹਰ ਰਹਿੰਦੇ ਸੀ?
ਹਾਂ, ਹਾਂ।
ਪਿੰਡ ਦੇ?
ਹਾਂ।
ਉਦੋਂ ਪਿੰਡ ਕਿੱਡਾ ਕੁ ਹੁੰਦਾ ਸੀ ਆਪਣਾ?
ਪਿੰਡ ਸੂਤ ਹੀ ਸੀਗਾ।
ਅੰਦਾਜ਼ਾ ਕਿੰਨੀ ਵੋਟ ਸੀ?
ਉਦੋਂ ਤਾਂ ਬਹੁਤ ਘੱਟ ਸੀਗੀ। ਸਾਡੇ ਬੌੜੀਆਂ ਦੀਆਂ ਸਾਰੀਆਂ 50 ਵੋਟਾਂ ਸੀ ਉਦੋਂ।
ਠੀਕ ਹੈ। ਤੇ ਤੁਹਾਡੇ ਆਂਢ ਗੁਆਂਢ ਉੱਥੇ ਕੌਣ ਕੌਣ ਹੁੰਦਾ ਸੀ ਬਾਪੂ ਜੀ?
ਸਾਡੇ ਗੁਆਂਢ ਸ਼ੁਆਂਢ ਸੀਗੇ, ਇੱਕ ਤਾਂ ਦੁੱਲੇ ਕੇ ਸੀਗੇ।
ਹੈਂ? ਮੁਸਲਮਾਨਾਂ ਚੋਂ ਸੀ ਉਹ?
ਨਾ, ਬੌੜੀਏ।
ਅੱਛਾ।
ਤੇ ਇੱਕ ਬੁੜ੍ਹੀ ਤਾਬੋ ਸੀ, ਉਹ ਸੀ ਸਾਡੇ ਗੁਆਂਢ।
ਠੀਕ ਹੈ। ਸੰਨ 47 ਵੇਲੇ ਜਦੋਂ ਆਪਣੇ ਇੱਧਰ ਮੁਸਲਮਾਨ ਰਹਿੰਦੇ ਹੁੰਦੇ ਸੀ, ਉਦੋਂ ਸਾਰੇ ਇਕੱਠੇ ਹੀ ਰਹਿੰਦੇ ਹੁੰਦੇ ਸੀ ਕਿ ਕਿਵੇਂ ਰਹਿੰਦੇ ਹੁੰਦੇ ਸੀ?
ਮੁਸਲਮਾਨ?
ਹਾਂ।
ਨਹੀਂ, ਅੱਡੋ ਅੱਡੀ ਬਸਤੀਆਂ ਸੀਗੀਆਂ ਇਹਨਾਂ ਦੀਆਂ।
ਪਿਆਰ ਕਿਵੇਂ ਸੀ ਤੁਹਾਡਾ ਉਹਨਾਂ ਨਾਲ?
ਵਾਹਵਾ ਸੀਗਾ, ਜਾਂ ਆਉਂਦੇ ਜਾਂਦੇ ਸੀਗੇ।
ਵਿਆਹ ਸ਼ਾਦੀਆਂ 'ਚ ਆਉਂਦੇ ਜਾਂਦੇ ਸੀ? ਉਹਨਾਂ ਦੇ ਮੁਸਲਮਾਨਾਂ ਦੇ ਜਿਹੜੇ ਵੀ ਆਪਣੇ ਭਰਾ ਰਹਿੰਦੇ ਸੀ ਇੱਧਰ ਤੁਹਾਡੇ ਨਾਲ ਗੁਆਂਢ, ਉਹਨਾਂ ਦੇ ਨਾਂ ਯਾਦ ਹੈ?
ਹਾਂ। ਇੱਕ ਤੇ ਜਿਹੜਾ ਨਾਲ ਸਾਡੇ ਗੁਆਂਢ ਸੀ ਨਾਲ, ਉਹਦਾ ਮੈਨੂੰ ਨਹੀਂ ਯਾਦ। ਨਾਲ ਹੀ ਬਾਰੇ ਕੇ ਜਿੱਥੇ ਰਹਿੰਦੇ ਨਾ, ਉਹਦਾ ਮੈਨੂੰ ਨਹੀਂ ਯਾਦ। ਉਹਦੇ ਅਸੀਂ ਤਾਂ ਕੋਨਾ ਕੋਨਾ ਹੀ ਆਂਹਦੇ ਹੁੰਦੇ ਸੀਗੇ।
ਅੱਛਾ।
ਹੈ ਕਿ ਨਹੀਂ?
ਠੀਕ ਹੈ।
ਤੇ ਉਹਦੇ ਪਾਸੇ ਇੱਕ ਅਲੀਆ ਸੀਗਾ, ਅਲੀਆ ਸੀਗਾ।
ਅਲੀਆ।
ਅਲੀਆ ਇੱਧਰਲੇ ਪਾਸੇ।
ਠੀਕ ਹੈ।
ਫਿਰ ਸਾਡੇ ਉਹਨਾਂ ਦਾ, ਉਹ ਘੋਨੇ ਦੇ ਬਾਅਦ ਬਹਾਦਰ ਸੀਗਾ।
ਬਹਾਦਰ ਮੁਸਲਮਾਨ?
ਹਾਂ, ਮੁਸਲਮਾਨ।
ਠੀਕ ਹੈ। ਹੋਰ ਕਿੰਨੇ ਕੁ ਘਰ ਸੀ ਮੁਸਲਮਾਨਾਂ ਦੇ ਆਪਣੇ ਪਿੰਡ 'ਚ?
ਮੁਸਲਮਾਨਾਂ ਦੇ ਵਾਹਵਾ ਸੀਗੇ। ਮੁਸਲਮਾਨਾਂ ਦੇ ਬਹੁਤ ਸੀ ਘਰ।
ਵਾਧੂ ਸੀ?
ਵਾਧੂ ਸੀ।
ਕੀ ਕੰਮ ਕਰਦੇ ਸੀ ਮੁਸਲਮਾਨ ਜ਼ਿਆਦਾ?
ਜ਼ਿਆਦਾ ਵਾਹੀ ਕਰਦੇ ਸੀ।
ਜ਼ਿਆਦਾ ਵਾਹੀ ਕਰਦੇ ਸੀ?
ਵਾਹੀ ਕਰਦੇ ਸੀ।
ਹੋਰ ਕੀ ਕੰਮ ਸੀ ਇਹਨਾਂ ਦਾ?
ਬਸ ਵਾਹੀ ਕਰਦੇ ਸੀਗੇ। ਵਾਹੀ, ਪੈਲੀ ਬਹੁਤ ਸੀ ਇਹਨਾਂ ਦੀ, ਮੁਸਲਮਾਨਾਂ ਦੀ ਪੈਲੀ ਬਹੁਤ ਸੀ। ਲਾਲੂ ਖੋਖਰ ਦੀ ਬਹੁਤ ਸੀ।
ਅੱਛਾ, ਲਾਲੂ ਖੋਖਰ।
ਹਾਂ ਜੀ।
ਹੋਰ ਨਾਂ ਕੀ ਸੀ?
ਹਾਂ ਜੀ।
ਹੋਰ ਲਾਲੂ ਖੋਖਰ ਇੱਕ ਦੱਸਦੇ ਸੀ ਤੁਸੀਂ।
ਲਾਲੂ ਖੋਖਰ ਹੈ, ਫਿਰ ਅਲੀਆ ਸੀਗਾ।
ਕਿਹੜਾ ਸੀ?
ਅਲੀਆ, ਅਲੀਆ।
ਅਲੀਆ।
ਹਾਂ। ਇੱਕ ਫਿਰ ਬਹਾਦਰ ਸੀਗਾ। ਫਿਰ ਇੱਕ ਇਹਨਾਂ ਦੇ ਜਿੱਥੇ ਹੁਣ ਰਹਿੰਦੇ ਆ, ਉਹਦਾ ਮੈਂ ਨਾਂ ਦੀਨੀ ਸੀ, ਉਹਦਾ ਮੁੰਡਾ ਦੀਨੀ, ਉਹਦੇ ਪਿਓ ਦਾ ਨਾਮ ਮੈਂ ਭੁੱਲ ਗਿਆ। ਉਹਦਾ ਮੁੰਡਾ ਸੀ ਦੀਨੀ।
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 ਅੱਛਾ।
ਫਿਰ ਪਰਾਂ ਪਹਿਲੇ ਵਾਰ ਕੁੱਬੀ ਸੀਗਾ, ਉਹ ਖੂਹੀਆਂ ਲਾਉਂਦਾ ਸੀ।
ਕੁੱਬੀ?
ਕੁੱਬੀ।
ਉਹ ਖੂਹੀਆਂ ਲਾਉਂਦਾ ਸੀ?
ਹਾਂ, ਖੂਹੀਆਂ ਲਾਉਂਦਾ ਸੀ।
ਠੀਕ ਹੈ।
ਹੈਂ?
ਬਾਗੜ ਵੀ ਸੀ ਇੱਕ?
ਬਾਗੜ ਫਕੀਰ ਸੀਗਾ।
ਬਾਗੜ ਫਕੀਰ ਸੀ? ਕੀ ਕੰਮ ਕਰਦਾ ਸੀ ਉਹ?
ਵਾਹੀ ਕਰਦੇ ਸੀ ਉਹ।
ਵਾਹੀ ਕਰਦੇ ਸੀ ਸਾਰੇ?
ਮਾਛੀ ਸੀਗੇ ਉਸ ਟਾਈਮ ਤੇ?
ਬਾਪੂ ਜੀ, ਉਸ ਟਾਈਮ ਤੇ ਮਾਛੀ ਹੈਗੇ ਸੀ?
ਹੈਗੇ ਸੀ ਮਾਛੀ, ਜਿੱਥੇ ਮਾਝੇ ਵਾਲੇ ਬੈਠੇ ਨਾ, ਉਹ ਸਾਰੇ ਮਾਛੀ ਸੀ।
ਉਹਨਾਂ ਦੇ ਕੋਈ ਨਾਂ ਯਾਦ ਆ ਕੋਈ?
ਨਹੀਂ, ਮੈਨੂੰ ਯਾਦ ਨਹੀਂ।
ਠੀਕ ਹੈ। ਤੇ ਉਹਨਾਂ ਦੇ ਜਦੋਂ ਵਿਆਹ ਸ਼ਾਦੀ ਹੁੰਦੇ ਸੀ ਜਾਂ ਆਪਣੇ ਹੁੰਦੇ ਸੀ ਵਿਆਹ ਸ਼ਾਦੀ, ਆਉਂਦੇ ਜਾਂਦੇ ਸੀ ਸਾਰੇ ਆਪਾਂ?
ਆਉਂਦੇ ਜਾਂਦੇ ਸੀ ਜੀ। ਸਾਡੇ ਤਾਂ ਆਉਂਦੇ ਜਾਂਦੇ, ਕਾਰੀਗਰਾਂ ਦੇ ਸਾਰਿਆਂ ਦੇ ਆਉਂਦੇ ਜਾਂਦੇ ਸੀ।
ਸਾਰਿਆਂ ਦੇ ਨਾਲ ਪਿਆਰ ਸੀ?
ਪਿਆਰ ਸੀਗਾ।
ਇਕੱਠੇ ਖੇਡਦੇ ਹੁੰਦੇ ਸੀ।
ਅਸੀਂ ਹੁਣ ਜਦੋਂ ਮੁਸਲਮਾਨ ਗਏ ਨਾ, ਹਾਂ, ਕੋਈ ਕਾਰੀਗਰ, ਕੋਈ ਸਾਡੇ ਬੌੜੀਏ, ਸਟੇਸ਼ਨ ਤੇ ਛੱਡ ਕੇ ਆਏ।
ਇੰਨਾ ਪਿਆਰ ਸੀ?
ਇੰਨਾ ਪਿਆਰ ਸੀ ਕਿ ਸਾਰਿਆਂ ਨੂੰ ਨਾ ਡਾਂਗਾਂ ਲੈ ਕੇ ਵੀ ਇਹਨਾਂ ਨੂੰ ਸਾਂਝੇ ਕੋਈ ਲੁੱਟੇ ਨਾ।
ਵੀ ਪਾਸੇ ਪਹਿਰਾ ਲਾ ਕੇ ਲੈ ਕੇ ਗਏ ਤੁਸੀਂ?
ਪਹਿਰਾ ਲਾ ਕੇ ਸਟੇਸ਼ਨ ਤੇ ਛੱਡੇ।
ਵੀ ਉਹਨਾਂ ਨੂੰ ਕੁਛ ਕਹਵੇ ਨਾ ਕੋਈ।
ਕੋਈ ਕਹਵੇ ਨਾ।
ਤੇ ਆਪਣੇ ਮਸੀਤਾਂ ਕਿੰਨੀਆਂ ਹੁੰਦੀਆਂ ਸੀ ਬਾਪੂ?
ਮਸੀਤਾਂ ਇੱਕ ਹੀ ਸੀ।
ਇੱਕ ਮਸੀਤ ਹੁੰਦੀ ਸੀ?
ਇੱਕ ਮਸੀਤ, ਉੱਥੇ ਇਕੱਠੇ ਹੁੰਦੇ ਸੀ ਸਾਰੇ।
ਠੀਕ ਹੈ।
ਤੁਰੇ ਵੀ ਉੱਥੋਂ ਹੀ ਸਾਰੇ।
ਠੀਕ ਹੈ।
ਮੁਸਲਮਾਨ ਸਾਰੇ ਨਾ ਜਿੰਨੇ ਸੀਗੇ, ਇਕੱਠੇ ਹੋ ਕੇ ਉੱਥੋਂ ਮਸੀਤ ਤੋਂ ਤੁਰੇ ਸੀਗੇ।
ਸਾਰੇ ਮਸੀਤ ਚੋਂ ਹੀ?
ਮਸੀਤ ਤੋਂ ਤੁਰੇ ਸੀ।
ਠੀਕ ਹੈ। ਤੇ ਖੂਹ ਕਿੰਨੇ ਹੁੰਦੇ ਸੀ ਬਾਪੂ?
ਖੂਹ ਆਪਣੇ ਪਹਿਲਾਂ ਦੇ ਵੱਡਾ ਖੂਹ ਇੱਕੋ ਹੀ ਸੀਗਾ ਸਾਰਿਆਂ ਦਾ, ਬਾਂਦਰਾਂ ਦਾ ਕੀ, ਕਾਰੀਗਰਾਂ ਦਾ ਕੀ, ਮੁਸਲਮਾਨਾਂ ਦਾ ਕੀ, ਸਾਰਿਆਂ ਦੇ।
ਇੱਕ ਖੂਹ ਹੁੰਦਾ ਸੀ, ਇੱਕੇ ਖੂਹ ਤੋਂ ਪਾਣੀ ਭਰਦੇ ਸੀ ਸਾਰੇ?
ਸਾਰੇ ਇੱਕੋ ਖੂਹ ਤੋਂ।
ਸਾਰੀ ਬਰਾਦਰੀ?
ਸਾਰੀ ਬਰਾਦਰੀ। ਉਹ ਜਿਹੜਾ ਵੱਡਾ ਖੂਹ ਹੈ ਨਾ, ਉੱਥੋਂ।
ਠੀਕ ਹੈ ਜੀ। ਉਦੋਂ ਬਾਅਦ?
ਉਦੋਂ ਬਾਅਦ ਫਿਰ ਸਾਡੇ ਬੌੜੀਆਂ ਨੇ ਤੇ ਕਾਰੀਗਰਾਂ ਨੇ ਫਿਰ ਖੂਹ ਲਾਇਆ ਉਰਲੇ ਪਾਸੇ, ਜਿੱਥੇ ਸੇਵੇ ਦਾ ਘਰ, ਇਹਨਾਂ ਦਾ ਘਰ ਹੈ ਨਾ।
ਚੌਂਕ 'ਚ ਹੀ।
ਚੌਂਕ 'ਚ, ਉੱਥੇ ਖੂਹ ਲਾਇਆ ਫਿਰ।
ਅੱਛਾ।
ਫਿਰ ਉੱਥੇ ایہہ فیر سندھواں نے فیر ایہہ اُرلے پاسے اک جیہڑی مسیت آ، اوتھے اوہناں کھوہی لائی اوہناں نے۔ پہلے پاسے فیر اک عیدے کے سیگے، اک لالو کھوکھر سیگا، تے چار گھر سی اوہ جنے تکڑے۔ اوہناں نے چونہہ گھراں نے فیر کھوہی لائی پہلے پاسے، جتھے وید دا گھر آ نا، اوتھے کھوہی۔
لگی رہی آپاں وی۔
ہیں؟
ویہندے رہے آپاں۔
ہاں۔
اچھا، تے تہاڈا کوئی بیلی بچپن دا کوئی یاد آ کوئی ناں؟
نہیں کوئی۔
بئی اکٹھے کھیڈدے رہے ہو؟
نہیں، کوئی یاد نہیں، ایویں تینوں میں کہہ دیاں۔
کوئی سکول چ پڑھے ہووو اکٹھے؟
نہ، کوئی پڑھے پڑھے نہیں، اسیں تاں پنج نقدی تے۔
کنیاں پڑھے آ باپو جی تسیں؟
کوئی پڑھیا نہیں، اک اوڑا وی نہیں جاندا میں تاں۔
اودوں زیادہ اردو جاندے سی کہ پنجابی جاندے سی ایتھے؟
اردو، اردو۔
اودوں اردو جاندے سی سارے؟
اردو۔
ٹھیک اے۔ سارے اک دوجے دے ویاہ شادی تے آؤندے جاندے سی؟
آؤندے جاندے سی۔
کوئی کھان پین دا کوئی اک دوجے نال نہیں سی؟
نہیں۔
پیار نال رہندے سی سارے؟
نال، سارے پیار نال رہندے۔
تسیں چھڈ کے وی آئے اوہناں نوں، پیار نال چھڈ کے آئے؟
پیار نال چھڈ کے آئے۔
جدوں گئے ایتھوں، اوہناں دا جان نوں جی تاں نہیں کردا سی؟
نہ، نہ، روندے گئے وچارے، بڑھیاں کی تے بندے کی۔
ٹھیک اے۔
روندے گئے وچارے جماں۔ گھر اس طرح چھڈ جانا سُنّا، نکل نکل کے باہر جا وڑنا، کوئی سوکھا پیا؟
اعتبار سی۔
ہاں۔
ایہہ فیر سارا کجھ ای چھڈ گئے ایتھے باپو جی؟
سارا، سارا کجھ چھڈ گئے۔
ٹھیک اے۔ اودوں ویاہ شادیاں چ باپو روٹی پانی دا کی سسٹم ہوندا سی، کیہو جیہی بندی سی؟
وی اودوں بس شکر تے گھیو ہوندا سیگا۔
شکر تے گھیو؟
ہاں۔
جدوں برات آؤندی سی، برات نوں کی دیندے سی سبزی پانی؟
بس ایہو ای دینا اوہناں نے سبزی، بس شکر تے گھیو، جیہڑا دیسی گھیو ہوندا سی بہت۔
کنے دن چلدا سی باپو ویاہ اودوں؟
3 دن۔
3 دن۔ اودوں سپیکر لگدے سی پورے؟
پورے پورے، سپیکر وی لگدے سی پورے۔ اودوں سپیکر نہیں سیگے، مشیناں سیگیاں۔
منجیاں تے جوڑ کے لاؤندے سی؟
نہ، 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 تویاں والیاں مشیناں۔
توے والیاں مشیناں۔
ہاں۔
کنے دن پہلاں لگ جاندی سی باپو اوہ مشین؟
جدوں آؤندے سی اودوں لگدی سیگی۔
اچھا، سارے اکٹھے رہندے سی۔
ہاں۔
ٹھیک اے۔ کوئی اک دوجے نال کوئی کتے دشمنی یا کوئی کسے نال کوئی؟
نہ، نہ، کوئی دشمنی نہیں۔
سارے پیار نال رہندے سی۔
پیار نال رہندے، بہت پیار نال رہندے۔
جدوں ایتھوں گئے آ، تسیں وی اودوں فیر روئے ہووو گے؟
تے اسیں نال گئے، ڈانگاں پھڑ کے گئے آں، پاسے لگے آں اسیں۔ کوئی کاریگر سی، کوئی ساڈے بوریے سیگے، تے اسیں
وی اوہناں نوں چھڈن گئے آ وچاریاں نوں جدوں، ہاں، وی اوہناں نوں کوئی لٹ کھوہ نہ کرے۔
ہاں، بہت بڑھیاں تے بندے روندے گئے وچارے۔ گھر چھڈنا یار، آہ ہن گھر اے، ایتھوں نکل کے تے اڈ جانا، تے بہت اوکھا کہ۔
اوکھا اے۔
اودوں باپو فیر واہی کاہدے نال کردے ہوندے سی سارے اکٹھی؟
واہی بس اٹھاں نال تے بلداں نال۔
ٹھیک اے۔
ਇੱਕ ਦੂਜੇ ਤੋਂ ਊਠ ਬਲਦ ਮੰਗਦੇ ਸੀ ਮੁਸਲਮਾਨਾਂ ਤੋਂ?
ਮੰਗ ਲੈਂਦੇ ਸੀ।
ਦੇ ਦਿੰਦੇ ਸੀ?
ਦੇ ਦਿੰਦੇ।
ਕੋਈ ਵਿਚਾਰ ਨਹੀਂ ਸੀ?
ਨਾ, ਕੋਈ ਵਿਚਾਰ ਨਹੀਂ।
ਉਦੋਂ ਕਿਹੜੀ ਫਸਲ ਹੁੰਦੀ ਸੀ ਬਾਪੂ ਜ਼ਿਆਦਾ?
ਫਸਲ ਬਸ ਛੋਲੇ ਜ਼ਿਆਦਾ ਹੁੰਦੇ ਸੀਗੇ।
ਛੋਲੇ ਜ਼ਿਆਦੇ ਸੀ?
ਹਾਂ।
ਛੋਲੇ ਫਿਰ ਕਿੱਥੇ ਵੇਚ ਕੇ ਆਉਂਦੇ ਸੀ ਜ਼ਿਆਦੇ?
ਛੋਲੇ ਵੇਚਣ ਜੋਗੇ ਕਿੱਥੇ, ਉੱਥੇ ਫਰੀਦਕੋਟ ਨਾ ਉਰਲੇ ਪਾਸੇ ਵਿਚਾਲੇ ਜਿਹਾ ਜਿਹੜੀ ਮੰਡੀ ਆ, ਉੱਥੇ ਦੇ ਆਉਂਦੇ ਸੀਗੇ ਦੋ ਬੋਰੀਆਂ ਲੱਦ ਲੱਦ ਕੇ ਊਠ ਤੇ। ਕਿਹੜੇ
ਸਾਉਣੀ ਦੀ ਫਸਲ ਕਿਹੜੀ ਹੁੰਦੀ ਸੀ ਬਾਪੂ?
ਸਾਉਣੀ ਦੀ ਫਸਲ ਬਸ ਸਾਡੇ ਸੋਂ ਬੌਲਗੇ ਖੱਖੜੀਆਂ ਤੇ ਟਿੰਡੋ ਬੀਜਦੇ ਸੀਗੇ।
ਠੀਕ ਹੈ। ਤੇ ਮੁਸਲਮਾਨ ਭਾਈਚਾਰਾ ਕੀ?
ਹਾਂ ਜੀ?
ਮੁਸਲਮਾਨ ਭਾਈਚਾਰਾ ਆਪਣਾ ਕੀ ਕਰਦੇ ਸੀ? ਉਹਨਾਂ ਦੀ ਕਿਹੜੀ ਫਸਲ ਸੀ?
ਉਹਨਾਂ ਦਾ ਵੀ ਬਸ ਗੁਆਰਾ ਗੂਰਾ ਮਾੜਾ ਮੋਟਾ ਬੀਜਦੇ ਸੀਗੇ ਜਾਂ ਬਾਜਰਾ।
ਠੀਕ। ਉਹਨਾਂ ਦੀਆਂ ਕੱਚੇ ਘਰ ਸੀ ਕਿ ਪੱਕੇ ਘਰ ਸੀ ਬਾਪੂ?
ਕੱਚੇ। ਲਾਲੂ ਖੋਖਰ ਕਾ ਪੱਕਾ ਸੀਗਾ ਇੱਕ।
ਲਾਲੂ ਖੋਖਰ ਦਾ?
ਹਾਂ, ਤੇ ਹੋਰ ਸਾਰੇ ਕੱਚੇ ਸੀ।
ਸਾਰੇ ਕੱਚੇ ਘਰ ਸੀ। ਭਰੇ ਭਰਾਏ ਉਵੇਂ ਹੀ ਛੱਡ ਗਏ?
ਉਵੇਂ ਹੀ ਛੱਡ ਗਏ।
ਫਿਰ ਪਸ਼ੂ ਪਸ਼ੂ ਜਿਹੜੇ ਉਹਨਾਂ ਦੇ ਇੱਥੇ ਸੀ?
ਪਸ਼ੂ ਅੱਡੋ ਅੱਡੀ ਫੜਾ ਤੇ ਉਹਨਾਂ ਨੇ।
ਸਾਰਿਆਂ ਨੂੰ?
ਸਾਰਿਆਂ ਨੂੰ। ਪਸ਼ੂ ਤਾਂ ਫੜਾ ਤੇ ਸੀ ਉਹਨਾਂ ਨੇ।
ਠੀਕ ਹੈ।
ਵੀ ਅਸੀਂ ਆਵਾਂਗੇ, ਮੁੜ ਕੇ ਲੈ ਜਾਵਾਂਗੇ।
ਹਾਂ, ਲੋਕਾਂ ਨੂੰ ਤਾਂ ਐਂ ਹੀ ਸੀ ਵੀ ਇਹ 2-4 ਦਿਨਾਂ ਦਾ ਕੰਮ ਹੈ, ਹਾਂ, ਮੁੜ ਕੇ ਦੁਬਾਰਾ ਫੇਰ ਇਕੱਠੇ ਹੋਵਾਂਗੇ।
ਇਕੱਠੇ ਹੋਵਾਂਗੇ।
ਬਾਪੂ, ਯਾਦ ਤਾਂ ਆਉਂਦੀ ਹੋਣੀ ਉਹਨਾਂ ਦੀ ਬਹੁਤ ਕਈ ਵਾਰੀ?
ਹਾਂ, ਆਉਂਦੀ ਆ।
ਯਾਦ ਤਾਂ ਆਉਂਦੀ ਹੈ।
ਬੰਦੇ ਜਾਣੇ ਮੁਸਲਮਾਨ ਬਹੁਤ ਮਾਨਸੀ ਸੀ ਉਹਨਾਂ ਦੀ।
ਪਿਆਰ ਕਰਦੇ ਸੀ?
ਪਿਆਰ ਕਰਦੇ ਸੀਗੇ।
ਕਿਸੇ ਨਾਲ ਕੋਈ ਉਹੋ ਜਿਹੀ ਗੱਲਬਾਤ ਨਹੀਂ ਸੀ?
ਨਾ।
ਆਪਣੇ ਇੱਥੇ ਚਮਿਆਰ ਵੀ ਰਹਿੰਦੇ ਸੀ ਇੱਥੇ?
ਆਹ ਹੀ ਚਮਿਆਰਾਂ ਨੇ ਨਾ।
ਠੀਕ ਆ, ਉੱਥੇ ਚਮਿਆਰ ਵੀ ਰਹਿੰਦੇ ਸੀ।
ਚਮਿਆਰ ਵੀ ਰਹਿੰਦੇ ਸੀ।
ਇਹ ਮਾਛੀ ਕਿਹਨੂੰ ਕਹਿੰਦੇ ਸੀ ਬਾਪੂ ਇਹ?
ਮਾਛੀ ਕਹਿੰਦੇ ਸੀ ਜਿਹੜਾ ਪਾਣੀ ਪੂਣੀ ਭਰਦੇ ਸੀ, ਪਾਣੀ ਦਿੰਦੇ ਸੀ ਸਾਰੇ ਪਿੰਡ ਨੂੰ।
ਅੱਛਾ, ਪਾਣੀ ਭਰ ਕੇ ਦਿੰਦੇ ਸੀ।
ਹਾਂ।
ਉਹਨਾਂ ਨੂੰ ਫਿਰ ਕੀ ਦਿੰਦੇ ਸੀ ਪਾਣੀ ਭਰਨ ਦਾ?
ਉਹਨਾਂ ਨੂੰ ਦਾਣੇ ਦਿੰਦੇ ਸੀ।
ਠੀਕ ਆ, ਦਾਣੇ ਦਿੰਦੇ ਸੀ।
ਉਹ ਠੀਕ। ਹਾਂ।
ਫਕੀਰ ਕਿਹਨੂੰ ਆਂਹਦੇ ਸੀ, ਫਕੀਰ?
ਫਕੀਰ ਉਹਦੇ ਪਾਸੇ ਜਿਹੜੇ ਆਹ ਨਾ ਫਕੀਰ, ਉਹਨਾਂ ਨੂੰ ਆਂਹਦੇ ਸੀਗੇ ਜਿੱਥੇ ਬਾਗੜ ਫਕੀਰ ਕੇ ਸੀਗੇ।
ਠੀਕ ਹੈ।
ਬਾਗੜ ਫਕੀਰ ਕੇ ਸੀਗੇ।
ਠੀਕ ਹੈ।
ਹਾਂਜੀ।
ਇਹਨਾਂ ਦੀ ਇੱਥੇ ਸਵੇਰੇ ਜਦੋਂ ਆਪਣੇ ਮਸੀਤ ਦੇ ਵਿੱਚ ਨਮਾਜ਼ ਹੁੰਦੀ ਸੀ ਪੂਰੀ?
ਪੂਰੀ, ਪੂਰੀ, ਸਾਰੇ।
ਆਪਣੇ ਜਿਵੇਂ ਪਾਠੀ ਗੁਰਦੁਆਰਾ ਸਾਹਿਬ 'ਚ ਬੋਲਦੇ ਆ।
ਪੂਰੀ, ਪੂਰੀ।
ਪੂਰੇ ਉਦੋਂ ਇਹ ਤਿੰਨ ਟਾਈਮ ਕਰਦੇ ਆ ਕਿ ਬਾਪੂ?
ਦੋ ਟਾਈਮ ਕਰਦੇ ਸੀ ਇਹ। ਆਥਣੇ ਵੀ ਇਹਨਾਂ ਨੇ ਪੜ੍ਹਨਾ।
ਠੀਕ ਹੈ।
ਹੈ ਕਿ ਨਹੀਂ? 4 ਵਜੇ ਤਾਈਂ ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਹੋ ਕੇ ਮੌਲਵੀ ਪੜ੍ਹਾਉਂਦਾ ਸੀਗਾ।
ਮੌਲਵੀ ਪੜ੍ਹਾਉਂਦਾ ਸੀ। ਇਹਨਾਂ ਦੇ ਸਕੂਲ ਵੀ ਸੀ?
ਸਕੂਲ ਨਹੀਂ, ਮੌਲਵੀ ਸੀਗਾ।
ਮਦਰਸਾ ਜਿਹਨੂੰ ਕਹਿੰਦੇ ਆ।
ਆ, ਮੌਲਵੀ ਕੋਲ ਪੜ੍ਹਦੇ ਸੀ।
ਮੌਲਵੀ ਕੋਲੇ ਪੜ੍ਹਦੇ ਸੀ। ਉਹ ਕਿੱਥੇ ਸੀ ਆਪਣੇ ਇੱਥੇ?
ਮੌਲਵੀ ਉਹਦੇ ਪਾਸੇ ਜਿੱਥੇ ਹੁਣ ਬਖਤੌਰੇ ਕੇ ਆ ਹੈ ਨਾ, ਅਗਲੇ ਪਾਸੇ ਬਾਰੇ ਕੇ ਬਖਤੌਰੇ ਕੇ।
ਹਾਂ, ਹਾਂ।
ایتھے سی۔
ਠੀਕ ਹੈ।
ایتھے ਮਦਰਸਾ ਸੀਗਾ, ایتھے ਪੜ੍ਹਾਉਂਦਾ ਸੀ ਮੌਲਵੀ।
ਠੀਕ।
ਤੇ ਹਾਂ?
ਆਪਣੇ ਸਕੂਲ ਕਿੱਥੇ ਹੁੰਦਾ ਸੀ? ਸਕੂਲ ਕਿੱਥੇ ਹੁੰਦਾ ਸੀ?
ਆਪਣਾ ਸਕੂਲ ਤਾਂ ਕੋਈ ਵੀ ਨਹੀਂ ਸੀਗਾ।
ਕੋਈ ਵੀ ਨਹੀਂ ਸੀ ਉਦੋਂ। ਸਕੂਲ ਫਿਰ ਕਿੱਥੇ ਪੜ੍ਹਨ ਜਾਂਦੇ ਸੀ ਜਿਹੜੇ ਬੱਚੇ ਪੜ੍ਹਦੇ ਸੀ?
ਸ਼ਹਿਰ ਜਾਂਦੇ ਸੀਗੇ ਜਿਹੜੇ ਆਪਣੇ ਕਿਹੜੇ ਜਾਂਦੇ ਸੀਗੇ, ਕੋਈ ਵੱਡੇ ਜਾਂਦੇ ਸੀਗੇ ਜਾਂ ਜੈਲਦਾਰਾਂ ਦੇ।
ਬਾਪੂ, ਉਦੋਂ ਸ਼ਹਿਰ ਜਾਣ ਦਾ ਕੀ ਸਾਧਨ ਹੁੰਦਾ ਸੀ? ਕੋਈ ਤਾਂਗੇ ਜਾਂ ਕੀ ਹੁੰਦਾ ਸੀ?
ਕੁਛ ਵੀ ਨਹੀਂ ਸੀ, ਤੁਰ ਕੇ ਜਾਂਦੇ ਸੀ।
ਤੁਰ ਕੇ ਜਾਂਦੇ ਸੀ।
ਦਿਹਾੜੀ ਵੀ ਤੁਰ ਕੇ ਜਾਣੀ, ਸਾਰਾ ਕੁਝ ਤੁਰ ਕੇ ਜਾਂਦੇ ਸੀ।
ਉਦੋਂ ਦਿਹਾੜੀ ਕਿੰਨੀ ਹੁੰਦੀ ਸੀ ਬਾਪੂ?
ਦਿਹਾੜੀ ਤਾਂ ਮੇਰੀ ਤਾਂ 1 ਰੁਪਈਏ ਤੇ ਕੀਤੀ ਵੀ ਹੈ।
1 ਰੁਪਈਏ ਤੇ?
ਤੇ ਹੋਰ।
ਠੀਕ ਹੈ। ਜਦੋਂ ਫਰੀਦਕੋਟ ਵਾਲੀਆਂ ਨਹਿਰਾਂ
ਇਹ ਤਾਂ ਕੱਲ੍ਹ ਨਿਕਲੀਆਂ।
ਠੀਕ ਹੈ। ਉਦੋਂ ਤੁਸੀਂ ਇੱਥੇ ਦਿਹਾੜੀ ਕੀਤੀ ਹੈ?
ਹਾਂ, ਨਹੀਂ, ਅਸੀਂ ਦਿਹਾੜੀ ਨਹੀਂ ਕੀਤੀ।
ਠੀਕ ਹੈ।
ਇੱਥੇ ਤਾਂ, ਇਹ ਤਾਂ ਕੱਲ੍ਹ ਨਿਕਲੀਆਂ।
ਫਰੀਦਕੋਟ ਵਾਲਾ ਰਾਜਾ ਦੇਖਿਆ?
ਵੇਖਿਆ ਵੀ ਹੋਰ, ਰਾਜਾ ਵੇਖਿਆ।
ਵਧੀਆ ਸੀ ਬੰਦਾ?
ਵਧੀਆ, ਵਧੀਆ। ਕੌਰ ਸਾਹਿਬ ਵੇਖਿਆ ਕਿ ਰਾਜਾ ਵੇਖਿਆ।
ਯੋਧਾ ਦਾਸ ਪੁੱਛ ਵੇਖਿਆ ਸੀ?
ਯੋਧਾ ਦਾਸ ਵੇਖਿਆ ਸੀ?
ਹਾਂ ਜੀ।
ਜਿਹਨੇ ਖੂਹੀਆਂ ਲਵਾਈਆਂ।
ਜਿਹਨੇ ਖੂਹੀਆਂ ਲਵਾਈਆਂ ਸੀ, ਯੋਧਾ ਦਾਸ।
ਉਹ ਨਹੀਂ ਵੇਖਿਆ, ਮੈਂ ਤੈਨੂੰ ਕਹਿ ਦਿਆਂ, ਮੈਂ ਝੂਠ ਮਾਰਦਾ, ਨਹੀਂ ਵੇਖਿਆ ਮੈਂ। ਖੂਹੀਆਂ ਪਹਿਲਾਂ ਤਾਂ ਉਹ ਸ਼ਹਿਰ ਕੋਲੇ ਲਵਾਈ ਸੀ ਖੂਹੀ ਉਹਨੇ।
ਠੀਕ ਹੈ ਜੀ।
ਪਹਿਲੇ ਪਾਸੇ।
ਠੀਕ ਹੈ।
ਉਹ ਰਾਹ ਚੱਲਦਾ ਸੀ ਨਾ, ਉਹ ਜਿਹੜਾ ਹੁਣ ਆਪਣੀ ਆਹ ਖੂਹੀ, ਕੋਈ ਆਪਣੀ ਖੂਹੀ ਹੈ ਨਾ, ਹਾਂਜੀ। ਇਹ ਸਿੱਧਾ ਰਾਹ ਜਾਂਦਾ ਸੀਗਾ ਤੇ ਆਪਣੇ
ਜਹਾਜ਼ ਗਰਾਊਂਡ ਕੋਲ ਦੀ?
ਨਾ, ਨਾ, ਉੱਡੇ ਪਾਸੇ ਜੀ।
ਠੀਕ ਹੈ।
ਇਹ ਰਾਹ ਚੱਲਦਾ ਸੀ, ਆਹ ਸੁੱਖਣ ਵਾਲੇ ਦਾ ਸੀਗਾ, ਆਹ ਟਿੱਬਾ ਜਿਹਾ ਹੈ, ਇਹ ਸੁੱਖਣ ਵਾਲੇ ਦੇ ਸੀਗੇ। ਰਾਹ ਉਹ ਚੱਲਦਾ ਸੀ, ਪੂਰਾ ਚੱਲਦਾ ਸੀ ਉਹ।
ਮੁਸਲਮਾਨਾਂ ਦੀਆਂ ਬੁੜ੍ਹੀਆਂ ਬੁਰਕੇ ਪਾਉਂਦੀਆਂ ਸੀ।
ਜਿਹੜੇ ਆਪਣੇ ਮੁਸਲਮਾਨ ਭਰਾ ਰਹਿੰਦੇ ਸੀ ਇੱਧਰ, ਉਹਨਾਂ ਦੀਆਂ ਜਿਹੜੀਆਂ ਬੁੜ੍ਹੀਆਂ ਸੀ, ਉਹਨਾਂ ਦਾ ਲਿਬਾਸ ਬੁਰਕੇ ਸੀ ਕਿ ਆਪਣੇ?
ਬੁਰਕੇ, ਬੁਰਕੇ ਰੱਖਦੀਆਂ ਸੀ।
ਬੁਰਕੇ ਪਾਉਂਦੇ ਸੀ?
ਬੁਰਕੇ।
ਸਾਰੇ ਬੁਰਕੇ ਪਾ ਕੇ ਰੱਖਦੇ ਸੀ।
ਹਾਂ, ਫਿਰ ਜਦੋਂ ਉਹਨਾਂ ਨੇ ਆਉਣਾ ਨਾ ਪੜ੍ਹਨ ਪੁੜ੍ਹਨ ਉੱਥੇ, ਮੌਲਵੀ ਜਾਣੇ ਪੜ੍ਹਾਉਂਦਾ ਹੁੰਦਾ ਸੀ ਉਹਨਾਂ ਨੂੰ।
ਠੀਕ ਹੈ।
ਤੇ ਬੁਰਕੇ ਪਾ ਕੇ ਆਉਂਦੇ ਸੀ।
ਠੀਕ ਹੈ। ਦਾ ਨਾਂ ਕੀ ਹੈ?
ਭਜਨ ਸਿੰਘ।
ਭਜਨ ਸਿੰਘ। ਹਾਂ। ਪਿੰਡ ਕਿਹੜਾ ਤੁਹਾਡਾ?
ਨਵਾਂ ਕਿਲ੍ਹਾ।
ਨਵਾਂ ਕਿਲ੍ਹਾ।
ਹਾਂ।
ਜ਼ਿਲ੍ਹਾ ਫਰੀਦਕੋਟ?
ਹਾਂ ਜੀ, ਜ਼ਿਲ੍ਹਾ ਫਰੀਦਕੋਟ।
ਪਿੰਡ ਨਵਾਂ ਕਿਲ੍ਹਾ, ਜ਼ਿਲ੍ਹਾ ਫਰੀਦਕੋਟ ਆ।
ਉਹ ਉਦੋਂ ਜ਼ਿਲ੍ਹਾ ਕਿਹੜਾ ਸੀ?
ਉਦੋਂ ਜ਼ਿਲ੍ਹਾ ਕਿਹੜਾ ਸੀ?
ਜ਼ਿਲ੍ਹਾ ਕੋਈ ਨਹੀਂ ਸੀਗਾ ਉਦੋਂ। ਉਦੋਂ ਸੀਗਾ ਤਹਿਸੀਲ ਸੀਗੀ, ਇਹ ਤਹਿਸੀਲ ਸੀਗੀ, ਬਠਿੰਡਾ ਸੀ ਜ਼ਿਲ੍ਹਾ ਉਦੋਂ।
ਤਹਿਸੀਲ? ਉਦੋਂ ਬਠਿੰਡਾ ਸੀ। ਠੀਕ ਆ, ਠੀਕ ਆ ਬਾਪੂ ਜੀ।